फ न रुते जो मरदा फुल बणे जा तारा जो नुते आशिख मरदांई करवाल ਜੋ ਵੀ ਮੇਰੇ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਅੱਜ ਅਸੀਂ ਫਿਰ ਹਾਜ਼ਰ ਹਾਂ ਬਿਰਹੋ ਦਾ ਸੁਲਤਾਨ ਆਕਤਾਵਾਰੀ ਸੇਤ ਸੰਸਾਰ ਲੈ ਕੇ ਹਾਜ਼ਰ ਹਾਂ ਇਸ ਦਾ ਭਾਗ ਇਹਨਾਂ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਬਲਵਿੰਦਰ ਸਿੰਘ ਜੀ ਸ਼ੇਖੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਜਲਦੀ ਜਲਦੀ ਬੱਸ ਬਣੀ ਜੀ ਛੇਤੀ ਆਓ ਹੋ ਚਾਓ ਬਸ ਸ਼ੇਖਨ ਸਾਹਿਬ ਭਾਗ ਨੰਬਰ 13 ਦੀ ਜਾਣਕਾਰੀ ਵੀ ਉਹ ਸਾਨੂੰ ਜੋ ਆਪਾਂ ਸ਼ੁਰੂ ਕੀਤਾ ਸ਼ੇਖਮਾਰ ਬਟਾਲੀ ਦਾ ਹਾਂਜੀ ਇਹ 13 ਨੰਬਰ ਭਾਗ ਚ ਜੋ ਪੜਿਆ ਮੈਂ ਉਹਦੇ ਮਤਲਬ ਕਿ ਹੈ ਕਿ ਜਿਸ ਦਿਨ ਉਹਨਾਂ ਨੂੰ ਸਹਿਤ ਅਕੈਡਮੀ ਵੱਲੋਂ ਪੁਰਸਕਾਰ ਪ੍ਰਾਪਤ ਹੋਇਆ ਸੀ ਹਾਂਜੀ ਉਸ ਦਿਨ ਹੀ ਕਿਉਂ ਬੜੇ ਮਤਲਬ ਕਿ ਵਧੀਆ ਲੇਖਕਾਰ ਕਰਤਾਰ ਸਿੰਘ ਦੁੱਗਲ ਹਾਂਜੀ ਉਹਨਾਂ ਨੇ ਇਹਨਾਂ ਦੀ ਇਸ ਕੁਰਸੀ ਵਿੱਚ ਪਾਰਟੀ ਰੱਖੀ ਅੱਛਾ ਤੇ ਪਾਰਟੀ ਰੱਖ ਕੇ ਤੇ ਨਾਲੇ ਸਰਦਾਰ ਸਿੰਘ ਦੁੱਗਲ ਨੂੰ ਬਹੁਤ ਖੁਸ਼ੀ ਸੀ ਕਿਉਂਕਿ ਉਹਨਾਂ ਨੇ ਇਹਨਾਂ ਨੂੰ ਨਿੱਕੀ ਉਮਰ ਦੇ ਵਿੱਚ ਹੀ ਇਹ ਪੁਰਸਕਾਰ ਦਿਵਾਉਣ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਕੋਈ ਆ ਕੀ ਕਿ ਫਿਰ ਸਰਦਾਰ ਸਿੰਘ ਦੁੱਗਲ ਜੀ ਉਹਨਾਂ ਨੇ ਪਾਰਟੀ ਰੱਖੀ ਇਹ ਕਰਤਾਰ ਸਿੰਘ ਦੁੱਗਲ ਕੌਣ ਜੀ ਲਿਖਾਰਤੀਗੇ ਗਜ਼ਲਗਾਰ ਸੀਗੇ ਇਹ ਦੀ ਦੋਸਤੀ ਇਹ ਦੋਸਤੀ ਇਹ ਨਾ ਤਾਂ ਸਨੀਅਰ ਸੀਗੇ ਜਾਂ ਕਿ ਅੱਛਾ ਜਦੋਂ ਸੁਣਦੇ ਹੀ ਤੇ ਇਹਦੇ ਫੈਨ ਬੜੇ ਹੋ ਜਾਂਦੇ ਸੀ ਓਕੇ ਕਿਉਂਕਿ ਇਹਨਾਂ ਦੀ ਮਤਲਬ ਕਿੰਨੀ ਤੇ ਕਲਾ ਵਾਹਗੁਰੂ ਨੇ ਉਹ ਸਮਾਂ ਬਖਸ਼ਿਆ ਹੀ ਨਾ ਹੁੰਤੇ ਕਿ ਕਹਿੰਦੇ ਲੋਕੀ ਕਹਿੰਦੇ ਨਾ ਕਿ ਤਾਂ ਕੋਈ ਬੰਦਾ ਇੱਕ ਬੜਾ ਕਲਾਕਾਰ ਹੁੰਦਾ ਤੇ ਉਹਦਾ ਸਮਾਂ ਹੁੰਦਾ ਤੇ ਉਹ ਕਹਿੰਦਾ ਕਿ ਮੈਂ ਨਾ ਚੰਗੇ ਕਲਾਕਾਰ ਨੂੰ ਅੱਜ ਰੇਟ ਪੁੱਛੂਗਾ ਨਾ ਇਹੋ ਲੱਖਾਂ ਚ ਕਰੋਨਾ ਚ ਦੱਸਦੇ ਇਹ ਨਹੀਂ ਉਹ ਕਲਾਕਾਰ ਨਹੀਂ ਦੱਸ ਰਿਹਾ ਉਹ ਬੰਦਾ ਹਰ ਇੱਕ ਬੰਦਾ ਇਹ ਸੋਚਦਾ ਕਿ ਮੈਂ ਬੜਾ ਮਹਾਨ ਇਹਦੇ ਚ ਮੈਂ ਗਾਣਾ ਤੇ ਮੇਰਾ ਗਾਣਾ ਅੱਜ ਚੱਲ ਗਿਆ ਤੇ ਮੇਰੀ ਤਵਾ ਵਿਗੜ ਜਾਣੀ ਤੇ ਮੈਂ ਮੁਰਕੇ ਮਾੜੇ ਛੋਟੇ ਬੰਦੇਆਂ ਨੂੰ ਸੰਤਨਾ ਦਿੰਦਾ ਬਿਲਕੁਲ ਇਸੇ ਤਰ੍ਹਾਂ ਜਦੋਂ ਉਹ ਕਾਲਪੁਰਖ ਕਿਥੇ ਨੂੰ ਸ਼ੋਹਰਤ ਦਿੰਦਾ ਨਾ ਉਹਦੀ ਲਿਮਟ ਤੋਂ ਜ਼ਿਆਦਾ ਜਾਣੀ ਸੀ ਉਹਦੇ ਕੋਲ ਸੰਭਿੰਨ ਮੈਨੂੰ ਤਾਂ ਸਮਝ ਵੀ ਨਹੀਂ ਜਾਂਦੀ ਤੇ ਉਹ ਫਿਰ ਨਾ ਮਤਲਬ ਕਿ ਆਵਾ ਗੌਣ ਹੋ ਜਾਂਦਾ ਜਿੱਦੜ ਆਪਣੀ ਮਰਜ਼ੀਆਂ ਕਰਨੀ ਸ਼ੁਰੂ ਕਰਦਾ ਉਸੇ ਤੇ ਜੋ ਕਰਤਾਰ ਸਿੰਘ ਡੁੱਗਲ ਜੀ ਨੇ ਇਹਨਾਂ ਦੀ 파ਟੀ ਰੱਖੀ ਤੇ ਉਹਨਾਂ ਨੇ ਪੱਤਰਕਾਰ ਤੇ ਬਹੁਤ ਸਹਿਯਕਕਾਰ ਤੇ ਲੇਖਕਾਂ ਦਿੱਲੀ ਤੋਂ ਭੋਰ ਬਕਰੇ ਵਟੇ ਸ਼ਾਨਾ ਤੋਂ ਬੁਲਾਏ ਜਿੱਦਾਂ ਕਹਿੰਦੇ ਨੇ ਕਿ ਸੁਖ ਬਣਿਆ ਉਤਾਰਨੇ ਇੱਕ ਬੜਾ ਵਧੀਆ ਇਨਸਾਨ ਮਿਲੋਣਾ ਹਾਂਜੀ ਤੇ ਇਸੇ ਤਰ੍ਹਾਂ ਹੀ ਜਾਕੀਦਾ ਮਸਲਾ ਹੋ ਗਿਆ ਲਿਡਰੀ ਦਾ ਮਸਲਾ ਹੋ ਗਿਆ ਜਿਹੜੇ ਲੇਖ ਕਰਨ ਦਾ ਮਸਲਾ ਹੋ ਗਿਆ ਉਹਨਾਂ ਨੇ ਕਿਵੇਂ ਤੁਸੀਂ ਲਿਖਦੇ ਆ ਸਰ ਜੀ ਲਈ ਹਰ ਧੰਨਵਾਦ ਬਹੁਤ ਵਧੀਆ ਲੇਖਕ ਮਿਲਣਾ ਅੱਜ ਉਹ ਉਹਦੀਆਂ ਅਦਾਵਾ ਉਹਦੀ ਲਿਖਣੀ ਉਹਦੇ ਗਉਣ ਦਾ ਤਰੀਕਾ ਉਹਦਾ ਸਲੀਕਾ ਬੈਠਣ ਦਾ ਉਹਨੂੰ ਬੋਲਣ ਦਾ ਅੰਦਾਜ਼ ਮਤਲਬ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਦੇ ਪ੍ਰਭਾਵ ਪਾ ਚੁਕੇ ਸੇਵ ਕੁਮਾਰ ਅੱਛਾ ਡੁਗਡਾ ਸਾਹਿਬ ਤੇ ਡੁਗਡਾ ਸਾਹਿਬ ਨੇ ਸੋਚਿਆ ਕਿ ਯਾਰ ਜੇ ਮੈਂ ਇਹਨਾਂ ਦਾ ਇਨਾ ਫੈਨ ਆ ਤੇ ਹੋਰਾਂ ਸਕੇ ਮੈਂ ਬਾਕੀ ਵੀ ਆਪਣੇ ਸੱਜਣਾਂ ਨੂੰ ਬੁਲਾ ਕੇ ਤੇ ਇਹਨਾਂ ਦੇ ਰੂਹ ਰੂ ਕਰਾਂ ਜਦੋਂ ਪਾਰਟੀ ਰੱਖੀ ਤੇ ਬڑے-ਬڑے ਵਧੀਆ-ਵਧੀਆ ਸ਼ਾਇਰ ਬੁਲਾ ਲਏ ਪੱਤਰਕਾਰ ਬੁਲਾ ਲਏ ਬਾਹਰੋਂ ਹਾਂਜੀ ਜਦ ਪੱਤਰਕਾਰ ਬੁਲਾ ਲਏ ਤੇ ਇਹ ਸਾਹ ਬੋਲੀ 90 ਹਮ ਉਹਨਾਂ ਦਾ 10 ਵਜੇ ਦਾ ਟਾਈਮ ਦਿੱਤਾ ਹੈ 9 ਤੋਂ ਲੈ ਕੇ 10 ਵਜੇ ਤੱਕ ਦੀ ਪਾਰਟੀ ਵੀ ਕੋਈ ਸ਼ਹਿਰਾ ਨਾ ਹੋਣਾ ਸੀ ਕਿ ਜਨਾਬ ਬੋਲੀ ਪਤਾ ਨਹੀਂ ਕਿੱਥੇ ਮਤਲਬ ਗੁੱਜੇ ਤੇ ਹੋਇਆ ਕਿ ਵੀਰਾਤ ਦੇ 11 ਵਜੇ ਕਿ ਤੇ ਸ਼ੇਖਮਰ ਦੀ ਕਿਤੇ ਹੋਰ ਹੀ 11 ਦੀ ਟੰਕ ਫਸ ਗਈ ਹਮ ਫਸ ਗਏ ਤੇ ਲੋਕ ਮਠਾਣਾ ਗੁਣਾ ਖਾ ਕੇ ਉਡੀਕ ਬੜੀ ਮਾੜੀ ਹੁੰਦੀ ਲੋਕਾਂ ਨੇ ਬੜੀ ਉਡੀਕ ਕੀਤੀ ਬੜੀ ਲੋਕਾਂ ਦੇ ਉਤਸ਼ਾਹ ਸਿਵਾਏ ਦੇ ਪ੍ਰਤੀ ਜਦੋਂ ਕਿਸੇ ਬਾਰੇ ਦੱਸਿਆ ਹੁੰਦਾ ਨਾ ਕਿਸੇ ਨੇ ਵੀ ਤੁਹਾਨੂੰ ਇੱਕ ਇਹੋ ਜੀ ਚੀਜ਼ ਮਲਾਨੀ ਆ ਤੇ ਲੋਕਾਂ ਵਿੱਚ ਇੱਕ ਕ੍ਰੇਜ਼ ਬੜਾ ਹੁੰਦਾ ਕਿ ਮਤਲਬ ਜਿਹੜੀ ਇਹੋ ਜੀ ਚੀਜ਼ ਮਲਾਨੀ ਵੀ ਜਿਹੜੀ ਅੱਜ ਤੱਕਆਂ ਨਹੀਂ ਸ਼ਾਇਰਾਂ ਐਡਾ ਵੱਡਾ ਜਿਹੜਾ ਸ਼ਾਇਰ ਜਿਹੜਾ ਸੀ ਉਹਨੂੰ ਮਿਲਣਾ ਅੱਜ ਤੇ ਲੋਕਾਂ ਦੇ ਵਿੱਚ ਕਿਥੇ ਜਿਹੜੇ ਦਿੱਲੀੋਂ ਬੰਦੇ ਆਏ ਪਟਿਆਲੇ ਦੀ ਗੱਲ ਐ ਦਿੱਲੀ ਪਟਿਆਲੇ ਦੇ ਲੱਗੇ ਮਤਲਬ ਕਿ ਚੰਡੀਗੜ੍ਹ ਨੂੰ ਜਾਈ ਜਿੱਦ ਰਸਤੇ ਵਿੱਚ ਡੁੱਗਲ ਸਾਹਿਬ ਦਾ ਕੰਮ ਸੀ ਕਿਤੇ ਕੋਠੀ ਬਣੀ ਉਹਨਾਂ ਦੇ ਅੱਛਾ ਅੱਛਾ ਉੱਥੇ ਬੁਲਾਇਆ ਥੰਦਲੋ ਕਿ ਚੰਡੀਗੜ੍ਹ ਹੀ ਥੰਦਲ ਬੁਲਾ ਲੈ ਪਟਿਆਲੇ ਤੋਂ ਲੱਗੇ ਤੇ ਬੇਚੋ ਗੀਰਪੁਰ ਇਦਾਂ ਨੇ ਕੋਈ ਹੁੰਦਾ ਉੱਥੇ ਲਿਖੇ ਜਾ ਕੇ ਰਾਜਪੁਰੇ ਲੱਗ ਤੋਂ ਉਹਦਾ ਕੰਮ ਉੱਥੇ ਉਹਨਾਂ ਬੁਲਾਇਆ ਤੇ ਪੰਜ ਸਾਹਿਬ ਲੋਕੀ ਖਾਣਾ ਖਾ ਲਿਆ ਬਿਸ਼ਾਰਾ ਹੋਇਆ ਰਿਹਾ ਸੀ ਬਾਕੀ ਦੇ ਸ਼ਹਿਰਾਂ ਮੇਂ ਗੋਲ ਰਿਆ ਸਾਰਾ ਕੁਝ ਹੋ ਗਿਆ ਇੱਕ ਨਾ ਬੋਲ ਕੇ ਤੇਨਾਂ ਦੀ ਉਹ ਕੁ ਟੋਕ ਨਹੀਂ ਉਹ ਨਾਲ ਜਿਹੜੇ ਫੋਨ ਹੁੰਦੇ ਨੇ ਹਾਂਜੀ ਇਹ ਭਾਈ ਸਾਹਿਬ ਦੀ ਰਾਤ ਦੇ 12 ਵਜੇ ਤੇ ਲੋਕੀ ਸਾਰੇ ਕਰਨ ਤੇ ਜਿਹੜੇ ਰਹੇ ਜੇ ਦੋ ਦਲਸਾਲ ਕਰੇ ਉਹਦਾ ਪਰਿਵਾਰ ਤੇ ਇਹ ਕੋਈ 12:00 ਵਜੇ ਤੋਂ ਬਾਅਦ ਨਾ ਆਂ ਟੱਪ ਕੇ ਉੱਥੇ ਇਹ ਕਾਰ ਦਾ ਉਹ ਵੱਡੀ ਵੱਲ ਵੱਡੀ ਕਾਰ ਦਾ ਉਹ ਲਾ ਜਾਂਦੇ ਕੀ ਉਹਨੂੰ ਕਹਿੰਦੇ ਹਾਰਨ ਕਾਰ ਨੂੰ ਜਾ ਹਾਂਜੀ ਘਰ ਨਾ ਜਾਇਆ ਤੇ ਦੁੱਗਲ ਸਾਹਿਬ ਬਾਹਰ ਗਏ ਜਦ ਬਾਹਰ ਗਏ ਤੇ ਉਹਨਾਂ ਨੇ ਫੋਟੋ ਵੀ ਕਾਰ ਆਈ ਜਿਵੇਂ ਐਸੇ ਕਿਹੜੀ ਆ ਰਹੇ ਵੈਸੇ ਤੋਂ ਐਕ ਬੰਦਾ 12 ਵਜੇ ਤੱਕ ਉਹ ਪਾਰਟੀ ਕੁਟੀ ਸਾਥ ਕੋਲ ਵੀ ਲਿਹਾਜ਼ ਹੀ ਕਰਦਾ ਤੇ ਉਹ ਜਦ ਬਾਹਰ ਗਏ ਤੇ ਉਹਨਾਂ ਨੇ ਕੀ ਦੇਖਿਆ ਗੱਡੀ ਦੀ ਬਾਰੀ ਖੁੱਲੀ ਪਈ ਤੁਸੀਂ ਜਨਾਬ ਹੋਣੀ ਲੰਮੇ ਤੇ ਸਿਰ ਜੜਾ ਵਾ ਉਸ ਸਿਰ ਤੋਂ ਡਲ ਗਿਆ ਸਾਥੇ ਨੇ ਦਿਹੋਛੇ ਲੱਤਾਂ ਨੇ ਸੋਪਣੀਆਂ ਤੈ ਹਮ ਡੁੱਗੜ ਸਾਹਿਬ ਲਿਖਦੇ ਆ ਕਿ ਕਹਿੰਦੇ ਆ ਨਾਲੇ ਲਿਖੀ ਦੇ ਵਿੱਚ ਕਿੰਦਕ ਨੂੰ ਮੈਨੂੰ ਉਹ ਸਮਾ ਦੇਖ ਕੇ ਇਹ ਸੰਭਾ ਦਾ ਜਦ ਮੱਖਾਂ ਚ ਰੋਣਾ ਵਾ ਇਦਨ ਉੱਥੇ ਦੇਖ ਕੇ ਉੱਥੇ ਰੋਣਾ ਲੱਗ। ਜਿੱਦ ਮੈਂ ਪੁੱਛੀਆ ਮੈਂ ਬਾਰੀ ਤੋਈ ਤੇ ਇਹਨਾਂ ਦੇ ਡਰਾਈਵਰ ਨੇ ਕਿਆ ਵੀ ਕੋਈ ਨਹੀਂ। ਉਹ ਅੰਦੇ ਨੂੰ ਨਹੀਂ ਪਤਾ ਪਈ ਰਾਤ ਕਿੱਥੇ ਉਨੇ ਡਾਣਾ। ਉਹਦਾ ਇਹ ਨਹੀਂ ਸੀ ਪਤਾ ਹੁੰਦਾ ਵੀ ਰਾਤ ਕਿੱਥੇ ਆ ਕਿ ਦੇਖ। ਸ਼ਾਮਾਂ ਜਿਹੜੀ ਅਸੀਂ ਉਹਦੇ ਵਾਸਤੇ ਦਿਨ ਜੰਡ ਤੱਕ ਸ਼ਾਮ ਦੇ। ਤੇ ਉਹ ਮੈਂ ਇਹ ਨਹੀਂ ਕਹਿੰਦਾ ਕਿ ਉਹ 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 ਸ਼ਰਾਪ ਨਹੀਂ ਨਹੀਂ ਇੱਥੇ ਵੀ ਸ਼ਰਾਪ ਹੀ ਬੜਾ ਸਾਜਰਦੀ ਉਹਨੂੰ ਕਿ ਮੈਨੂੰ ਤੇ ਉਹ ਭਾਈ ਸਾਹਿਬ ਜਿਹੜੇ ਸੇਵਜੀ ਆ ਉਹ ਇਦਾਂ ਲਟਕੇ ਪਏ ਸੋ ਉਹਨਾਂ ਕੋ ਉਬਰਦਾ برداشت ਨਹੀਂ ਆਇਆ ਤੇ ਉਹਨਾਂ ਰੋਂਦੇ ਰਹਿੰਦੇ ਆਪਣੇ ਘਰਾਂ ਦੇ ਆਹਨ ਉਹਨਾਂ ਦਰਵਾਜ਼ਾ ਢੋਆ ਸੀ ਉਹ ਕਹਿੰਦੇ ਕਿ ਸ਼ਿਵ ਜਿਹੜੀ ਸ਼ਰਾਬ ਨੂੰ ਦਵਾਈ ਸਮਝ ਕੇ ਲੈ ਰਿਆ ਸੀ ਉਹ ਦਵਾਈ ਨਹੀਂ ਸੀ ਉਹ ਮਤਲਬ ਕਿ ਉਹਦੇ ਵਾਸਤੇ ਇੱਕ ਡਾਂਸ ਸੀ ਜਿਹੜਾ ਮਾਉਟ ਦਾ ਡਾਂਸ ਸੀ ਉਹ ਇੰਨੀ ਤੇਜ਼ੀ ਨਾਲ ਉਹਦੇ ਨਾਲ ਵੱਧ ਰਿਹਾ ਸੀ ਕਿ ਉਹਨੂੰ ਸਮਝ ਨਹੀਂ ਆਇਆ ਤੇ ਉਹਨੇ ਦਵਾਈ ਸਮਝ ਕੇ ਪੀ ਜਾਣੀ ਮਹਿਫਲਾਂ ਦੇ ਵਿੱਚ ਜਾਣਾ ਤੇ ਮਹਿਫਲਾਂ ਦੇ ਵਿੱਚ ਵੀ ਯਾਰ ਅੱਜ ਅੱਜ ਵੀ ਤੇ ਉਦੋਂ ਵੀ ਇੱਦਾਂ ਦੇ ਸੱਜਣ ਹੁੰਦੇ ਵੀ ਜਿਹੜੇ ਜਾਣ ਬੁੱਝ ਕੇ ਤੇਨੂੰ ਟਕੇ ਨਾਲ ਫਲਾਈ ਜਾਣੇ ਟਕੇ ਨਾਲ ਫਲਾਈ ਜਾਣੇ ਕੁਝ ਕੁ ਪੜੇ ਲਿਖੇ ਸੱਜਣ ਹੁੰਦੇ ਆ ਜਿਹੜੇ ਕਹਿਣਗੇ ਕਿ ਨਹੀਂ ਜੇ ਸਤਿਗੁਰੂ ਸਾਹਿਬ ਹੁਣ ਜਿਆਦਾ ਪੀਣੀ ਹੁਣ ਬਸ ਕਰ ਤਮਨ ਹੁਣ ਨਾ ਪੀਓ ਤੜਨਸਾਂ ਬਿਲਕੁਲ ਪਰ ਨਹੀਂ ਕੁਝ ਇਹੋ ਜਿਹੇ ਸ਼ਰਾਬੀ ਬੰਦੇ ਹੁੰਦੇ ਆ ਜਿੱਦਾਂ ਮਹਿਫਲ ਦੇ ਵਿੱਚ ਵੀ ਹੁੰਦੇ ਆ ਹੁੰਦੇ ਆ ਵੀ ਆਪ ਵੀ ਮਰਨਾ ਤੇ ਕਿਸੇ ਨੂੰ ਵੀ ਮਾਰਨਾ ਉਸੀ ਤਰ੍ਹਾਂ ਇਹ ਮਸਲ ਦੇ ਵਿੱਚ ਇਹ ਛੇੜ ਨਾਲ ਇਦਾਂ ਹੀ ਹੁੰਦਾ ਰਿਹਾ ਮੈਂ ਜੋ ਅਜੇ ਤੱਕ ਸੁਣਿਆ ਵੀ ਆਈ ਆ ਏਦਾਂ ਹੀ ਹੁੰਦਾ ਰਿਹਾ ਕਿ ਉਹ ਧੱਕੇ ਨਾਲ ਪਲਾ ਦੇਣੀ ਤੇ ਬਾਅਦ ਸੁਰ ਕੋ ਗਾਣੇ ਸੁਣੀ ਜਾਣੇ ਤੇ ਰਹੇ ਉਸ ਵੇਲੇ ਰਹੇ ਕੱਸਦਾ ਫਿਰ ਉਹ ਵੀ ਬੇਹੋਸ਼ ਹੀ ਹੁੰਦੇ ਆ ਜਿਹੜੇ ਪਲਾਉਂਦੇ ਅਗਲੇ ਨੂੰ ਇਹ ਲੋ ਜੀ ਮੈਂ ਇੱਥੇ ਕਈ ਵਾਰੀ ਅੰਤਪਿੰਦੇ ਗੱਲ ਮੈਂ ਖਾ ਲਵਣੀ ਲਵਣੀ ਕਰਦਾਈ ਅੱਧੀ ਰਾਤ ਨਗਾ ਲੈਂਦੀ ਇੱਕ ਇੱਕ ਪੈਜ ਨਾਲ ਤੇ ਮੈਂ ਦੇਖਿਆ ਕਿ ਉਹ ਜਦੋਂ ਇਦਾਂ ਦੇ ਸੱਜਣਾ ਦੀ ਇਹ ਮਨਮੋਣੀ ਟੰਡ ਕੀਤੀ। ਜਿੰਦਕ ਇਹਨਾਂ ਦੀ ਮੌਤ ਇਹਨਾਂ ਦੇ ਇੰਨੇ ਨੇੜੇ ਤੇ ਇੰਨੀ ਤੇਜ਼ੀ ਨਾਲ ਆ ਰਹੀ ਸੀ ਕਿ ਜਿਵੇਂ ਮਤਲਬ ਕਿ ਉਹ ਅਨਲਿੰਦਾ ਲੱਗ ਜਿਨੂੰ ਕਹਿੰਦੇ دریاਵਾਂ ਦਾ ਪਾਣੀ ਜਦੋਂ ਫਾੜਾਂ ਦਾ ਛੜਦੇ ਵਾਂਗੂ ਕਹਿੰਦੇ ਇਹਦੇ ਨਾਲ ਵਾਰਦੀ ਤੇ ਇਹ ਦੁਗਲ ਸਾਹਿਬ ਕਹਿੰਦੇ। ਤੇ ਬੜੇ ਦੁਖਦਾਈ لحاظ ਜੇ ਦੀ ਗੱਲ ਕਰਦਾ ਤੇ ਉਦੋਂ ਸ਼ੇਖਮਰ ਨੇ ਲਿਖਿਆ ਸੀ ਕਿ ਤਨ ਮਚਲਾਉਣਾ ਹੁਣ ਗਾ ਕੇ ਸੁਣਾਉਂਗੀ ਕਿ ਬੋਲ ਕੇ ਸੁਣਾਉਂਗੀ ਤੁਹਾਨੂੰ ਜਦੋਂ ਵੀ ਚਾਹੋ ਮੈਂ ਕਿੰਨਾ ਗਾ ਕੇ ਸੁਣਾਉ ਕਿਉਂਕਿ ਕੋਈ ਸਿੰਗਰ ਵੀ ਦੇ ਤੁਹਾਡੇ ਲਈ ਕੋਈ ਮੁਸ਼ਕਲ ਨਹੀਂ ਦੀਆ ਲਿਖਿਆ ਸੀ ਜੋ ਬਨਰਤੇ ਜੋ ਵੀ ਮਰਦਾ ਫੁੱਲ ਬਣੇ ਜਾ ਕਰ ਜੋ ਬਨਰਤੇ ਆਸ਼ਕ ਮਰਦੇ ਤੇ ਜਾ ਕੋਈ ਕਰਵਾ ਵਾਲਾ ਇਹ ਉਹਨਾਂ ਨੇ ਮੇਰੇ ਖਾਲਚ ਆਪਣੀ ਤੇ ਲਿਖਿਆ ਅੱਛਾ ਠੀਕ ਹੈ ਹਾਂ ਕਿਉਂਕਿ ਉਹ ਜੋ ਬਨਰਤੀ ਹੋ ਜਾਂਦੀ ਉਹ ਵਰ ਤੋਂ ਈ ਜ਼ਿਆਦਾ ਸਿਆਰੀ ਹਾਂ ਨੀ ਮੇਰੇ 3 20 ਸਾਲ ਦੀ ਉਮਰ ਚਲੇ ਗਈ ਮੇਰੇ ਤੇ ਮੇਰੇ ਅੰਦਾਜ਼ੇ ਨਾਲ ਇਹ ਵਿਚਾਰ। ਵਿਚਾਰ ਤੁਸੀਂ ਦਾਤਰੀ ਦੁੱਗਲ ਸਾਹਿਬ ਦੀ ਗੱਲ ਬਾਤ ਹੈ ਕਿ ਉਹਨਾਂ ਦੇ ਜਿਹੜੀ ਮੌਤ ਜਿਹੜੀ ਬਿਲਕੁਲ ਹੜੀ ਤਰ੍ਹਾਂ ਹੈ ਕਰੀਬ ਲਿਆ ਰਹੀ ਹੈ ਹਨਾ ਉਸ ਦੌਰਾਨ ਇਹ ਗੀ ਜਿਹੜੀ ਗਾਜ਼ਲ ਲਿਖੀ ਉਹਨਾਂ ਨੇ ਉਹਨਾਂ ਨੇ ਲਿਖਿਆ ਉਸ ਤੋਂ ਬਾਅਦ ਹਨਾ ਕਿ ਜੋ ਬੰਦੇ ਨੂੰ ਤੇ ਜੋ ਬੰਦੇ ਨੂੰ ਲੱਗਦਾ ਹੀ ਆ ਪਤਾ ਉਹਦਾ ਸਰੀਰ ਸਾਥ ਨਹੀਂ ਦੇ ਰਿਹਾ ਜਾਂ ਉਹਨੂੰ ਉੱਤੇ ਹੈਵੀ ਹੋ ਰਹੀ ਹੈ ਕੋਈ ਚੀਜ਼ ਹਨਾ ਇਹ ਪਤਾ ਤਾਂ ਲੱਗਦਾ ਹੀ ਉਹ ਜਿਹੜਾ ਉਹ ਵੀ ਤੇ ਯਾਰ ਇੱਕ ਕਿਆਖਣੇ ਕਿ ਰੱਬ ਦਾ ਹੀ ਰੂਪ ਸੀਗਾ ਉਹ ਮੈਂ ਤੇ ਕਹਦਾ ਮਤਲਬ ਉਹਦੇ ਤੇ ਵੀ ਇਸ ਪਾਸੇ ਰੱਬ ਦੀ ਜਿਹੜੇ ਥੋੜੀ ਉਮਰ ਦੇ ਵਿੱਚ ਇੰਨੀ ਸ਼ੋਰ ਤੇ ਖੱਟਣੀ ਹੈ ਨਾ ਕੁਝ ਲਿਖਣਾ ਉਹ ਮਾਲਕ ਦਾ ਹੀ ਕਰਮ ਆ ਯਾਨੀ ਬਿਲਕੁਲ ਬਿਲਕੁਲ ਸਹੀ ਹੈ ਠੀਕ ਹੈ ਜੀ ਸ਼ੇਖਨ ਸਾਹਿਬ